ਹਾਂਜੀ ਦੋਸਤੋ, ਸਵਾਗਤ ਹੈ ਸਾਰਿਆਂ ਦਾ Meri Class ਦੇ ਵਿੱਚ। ਇਸ ਵੀਡੀਓ ਦੇ ਵਿੱਚ ਅੱਜ ਅਸੀਂ ਪੰਜਾਬੀ ਦਾ ਮੋਸਟ ਇੰਪੋਰਟੈਂਟ ਟੌਪਿਕ ਹੈ ਮੁਹਾਵਰੇ। ਮੁਹਾਵਰੇ, ਉਹਨਾਂ ਦੇ ਅਰਥ ਅਤੇ ਉਹਨਾਂ ਦੇ ਵਾਕ ਇਸ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਇਹ ਮੁਹਾਵਰੇ ਨੇ ਜਿਹੜੇ ਲਗਭਗ ਅਸੀਂ ਤਿੰਨ ਵੀਡੀਓਜ਼ ਦੇ ਵਿੱਚ ਕਵਰ ਕੀਤੇ ਨੇ, ਸਾਰੇ ਮੁਹਾਵਰੇ ਤਿੰਨ ਵੀਡੀਓਜ਼ ਦੇ ਵਿੱਚ ਕਵਰ ਕਰਤੇ। ਇਹ ਵੀਡੀਓ ਦਾ ਭਾਗ 1 ਹੈ। ਇਸ ਭਾਗ ਦੇ ਵਿੱਚ ਅੱਜ ਅਸੀਂ ਊੜਾ, ਆੜਾ, ਈੜੀ, ਸੱਸਾ, ਹਾਹਾ, ਇਹ ਪੰਜ ਅੱਖਰਾਂ ਤੋਂ ਸ਼ੁਰੂ ਹੋਣ ਵਾਲੇ ਸਾਰੇ ਮੁਹਾਵਰੇ ਇਸ ਵੀਡੀਓ ਦੇ ਵਿੱਚ ਨਿਬੇੜ ਦੇਣੇ ਨੇ। ਜਿੰਨੇ ਵੀ ਮੁਹਾਵਰੇ ਬਣਦੇ ਨੇ, ਸਾਰੇ ਇਸ ਵੀਡੀਓ ਦੇ ਵਿੱਚ ਕਵਰ ਹੋ ਜਾਣਗੇ। ਸੋ ਬਾਕੀ ਜੇਕਰ ਤੁਸੀਂ ਉਸ ਤੋਂ ਅੱਗੇ ਵਾਲੇ ਅੱਖਰਾਂ ਦੇ ਤੋਂ ਸਟਾਰਟ ਹੋਣ ਵਾਲੇ ਮੁਹਾਵਰੇ ਦੇਖਣੇ ਨੇ, ਤਾਂ ਉਹ ਤੁਹਾਨੂੰ ਬਾਕੀ ਵੀਡੀਓ ਦੇ ਜਿਹੜਾ ਦੂਸਰਾ ਤੇ ਤੀਸਰਾ ਭਾਗ ਉਹਦੇ ਵਿੱਚ ਮਿਲ ਜਾਣਗੇ। ਹਾਂਜੀ, ਸ਼ੁਰੂ ਕਰਦੇ ਹਾਂ। ਪਹਿਲਾ ਸਭ ਤੋਂ ਮਹੱਤਵਪੂਰਨ ਮੁਹਾਵਰਾ ਹੈ ਉਸਤਾਦੀ ਕਰਨੀ। ਉਸਤਾਦੀ ਕਰਨੀ, ਇਸ ਦਾ ਅਰਥ ਹੁੰਦਾ ਹੈ ਚਲਾਕੀ ਕਰਨੀ। ਇਸ ਦਾ ਵਾਕ ਤੁਸੀਂ ਬਿਲਕੁਲ ਸੌਖਾ ਜਿਹਾ ਬਣਾਓਗੇ, ਉਸਤਾਦੀ ਕਰਕੇ ਆਪਣੇ ਕੰਮ ਕਢਵਾਉਣੇ ਮਾੜੀ ਗੱਲ ਹੈ। ਨੰਬਰ 2, ਉੱਲੂ ਬੋਲਣੇ, ਭਾਵ ਉਜਾੜ ਹੋਣਾ, ਸੁੰਨਸਾਨ ਹੋਣੀ। ਵਿਦੇਸ਼ਾਂ ਵਿੱਚ ਗਏ ਲੋਕਾਂ ਦੇ ਘਰਾਂ ਵਿੱਚ ਉੱਲੂ ਬੋਲਦੇ ਹਨ। ਨੰਬਰ 2, ਉਂਗਲਾਂ ਤੇ ਨਚਾਉਣਾ, ਕਿਸੇ ਨੂੰ ਵੱਸ ਵਿੱਚ ਰੱਖਣਾ। ਸੁਲਤਾਨਾ ਸਭ ਨੂੰ ਆਪਣੀਆਂ ਉਂਗਲਾਂ ਤੇ ਨਚਾਉਂਦੀ ਹੈ। ਠੀਕ ਹੈ ਜੀ, ਤੁਸੀਂ ਵਾਕ ਨੇ ਜਿਹੜੇ ਉਹ ਆਪਣੇ ਅਕੋਰਡਿੰਗ ਵੀ ਬਣਾ ਸਕਦੇ ਹੋ। ਇਸ ਦਾ ਅਰਥ ਇੰਪੋਰਟੈਂਟ ਹੁੰਦਾ ਹੈ ਕਿ ਤੁਹਾਨੂੰ ਅਰਥ ਪਤਾ ਹੋਣਾ ਚਾਹੀਦਾ ਹੈ। ਉੱਚਾ ਨੀਵਾਂ ਬੋਲਣਾ, ਨਿਰਾਦਰ ਕਰਨਾ, ਬੇਇੱਜ਼ਤੀ ਕਰਨਾ। ਸਿਆਣੇ ਬੱਚੇ ਆਪਣੇ ਤੋਂ ਵੱਡਿਆਂ ਸਾਹਮਣੇ ਕਦੇ ਵੀ ਉੱਚਾ ਨੀਵਾਂ ਨਹੀਂ ਬੋਲਦੇ। ਨੰਬਰ 5, ਉੱਲੂ ਸਿੱਧਾ ਕਰਨਾ, ਮਤਲਬ ਕੱਢਣਾ। ਮਤਲਬ ਕੱਢਣਾ, ਇਸ ਦਾ ਅਰਥ ਹੋ ਸਕਦਾ ਹੈ ਸਵਾਰਥੀ ਲੋਕ ਆਪਣਾ ਉੱਲੂ ਸਿੱਧਾ ਕਰਕੇ ਤੁਰਦੇ ਬਣਦੇ ਨੇ। ਠੀਕ ਹੈ, ਸਵਾਰਥੀ ਲੋਕ ਸਿਰਫ ਆਪਣਾ ਹੀ ਉੱਲੂ ਸਿੱਧਾ ਕਰਦੇ ਨੇ, ਜਾਂ ਇੱਦਾਂ ਵੀ ਕਹਿ ਸਕਦੇ ਹੋ ਤੁਸੀਂ। ਨੰਬਰ 6, ਉੱਗ ਸੁੱਗ ਨਾ ਮਿਲਣਾ, ਭਾਵ ਪਤਾ ਨਾ ਲੱਗਣਾ। ਗਿਆਨ ਸਿੰਘ ਦੇ ਗੁਆਚੇ ਹੋਏ ਪੁੱਤਰ ਦੀ ਅਜੇ ਤੱਕ ਕੋਈ ਉੱਗ ਸੁੱਗ ਨਹੀਂ ਮਿਲੀ। ਨੰਬਰ 7, 19-21 ਦਾ ਫਰਕ ਹੋਣਾ, ਮੋਸਟ ਇੰਪੋਰਟੈਂਟ ਮੁਹਾਵਰਾ ਹੈ, ਬਹੁਤ ਥੋੜ੍ਹਾ ਫਰਕ। ਅੰਬਰ ਤੇ ਮਣੀ ਬੇਸ਼ੱਕ ਜੌੜੀਆਂ ਭੈਣਾਂ ਹਨ, ਪਰ ਉਹਨਾਂ ਦੇ ਸੁਭਾਅ 'ਚ 19-21 ਦਾ ਫਰਕ ਤਾਂ ਹੈ, ਭਾਵ ਥੋੜ੍ਹਾ ਜਿਹਾ ਫਰਕ ਹੈਗਾ ਹੈ। ਉਸਲ ਵੱਟੇ ਭੰਨਣਾ, ਸੁਸਤੀ ਵਿੱਚ ਪਾਸੇ ਮਾਰਨਾ। ਰਾਜੂ, ਐਵੇਂ ਉਸਲ ਵੱਟੇ ਨਾ ਭੰਨੀ ਜਾ, ਛੇਤੀ ਕੰਮ ਕਰ। ਠੀਕ ਹੈ, ਇਹ ਇਸ ਦਾ ਵਾਕ ਜਿਹੜਾ ਬਣਾਇਆ ਜਾ ਸਕਦਾ ਹੈ। ਇਸ ਤੋਂ ਬਾਅਦ ਸ਼ੁਰੂ ਹੁੰਦੇ ਨੇ ਆੜੇ ਤੇ। ਅਸਮਾਨ ਸਿਰ ਤੇ ਚੁੱਕਣਾ, ਬਹੁਤ ਰੌਲਾ ਪਾਉਣਾ। ਅਧਿਆਪਕ ਦੇ ਬਾਹਰ ਜਾਂਦਿਆਂ ਹੀ ਵਿਦਿਆਰਥੀਆਂ ਨੇ ਅਸਮਾਨ ਸਿਰ ਤੇ ਚੁੱਕ ਲਿਆ। ਨੰਬਰ 10, ਅੱਖਾਂ ਚੁਰਾਉਣਾ, ਸ਼ਰਮ ਮਹਿਸੂਸ ਕਰਨੀ। ਕੋਈ ਅਜਿਹਾ ਕੰਮ ਨਾ ਕਰੋ ਜਿਸ ਕਰਕੇ ਆਪਣੇ ਆਪ ਤੋਂ ਹੀ ਅੱਖਾਂ ਚੁਰਾਉਣੀਆਂ ਪੈਣ। ਇਸ ਤਰੀਕੇ ਨਾਲ ਸਾਡੇ 10 ਮੁਹਾਵਰੇ ਨੇ ਜਿਹੜੇ ਇਹ ਪੂਰੇ ਹੋ ਚੁੱਕੇ ਨੇ।
ਅੱਖਾਂ ਵਿੱਚ ਰੜਕਣਾ ਭਾਵ ਬੁਰਾ ਲੱਗਣਾ। ਅਸੀਂ ਕਹਿ ਦਿੰਦੇ ਫਲਾਣਾ ਤਾਂ ਮੇਰੀ ਅੱਖਾਂ 'ਚ ਰੜਕਦਾ, ਭਾਵ ਬੁਰਾ ਲੱਗਦਾ, ਠੀਕ ਹੈ। ਚੰਗੇ ਇਨਸਾਨ ਹਮੇਸ਼ਾ ਗਲਤ ਲੋਕਾਂ ਦੀਆਂ ਅੱਖਾਂ ਵਿੱਚ ਰੜਕਦੇ ਹਨ। ਨੰਬਰ 12, ਅੱਖਾਂ ਉੱਤੇ ਬਿਠਾਉਣਾ ਭਾਵ ਆਦਰ ਕਰਨਾ, ਸਤਿਕਾਰ ਦੇਣਾ ਕਿਸੇ ਨੂੰ, ਪੂਜਣਾ ਵੀ ਕਹਿ ਸਕਦੇ ਹਾਂ ਅਸੀਂ ਨਾ ਵੀ ਕਿਸੇ ਦੀ ਪੂਜਾ ਕਰਦੇ ਹਾਂ ਆਪਾਂ। ਘਰ ਆਏ ਮਹਿਮਾਨਾਂ ਨੂੰ ਅੱਖਾਂ ਉੱਤੇ ਬਿਠਾਉਣਾ ਪੰਜਾਬੀਆਂ ਦੀ ਖਾਸੀਅਤ ਹੈ, ਜਾਂ ਕਹਿ ਲਓ ਵੀ ਪੰਜਾਬੀ ਆਪਣੇ ਮਹਿਮਾਨਾਂ ਨੂੰ ਅੱਖਾਂ ਉੱਤੇ ਬਿਠਾਉਂਦੇ ਹਨ। ਅਕਲ ਦਾ ਵੈਰੀ, 13ਵਾਂ ਮੁਹਾਵਰਾ ਹੈ, ਅਕਲ ਦਾ ਵੈਰੀ ਭਾਵ ਮੂਰਖ। ਅਜੀਤ ਤਾਂ ਅਕਲ ਦਾ ਵੈਰੀ ਹੈ, ਕਦੇ ਕੋਈ ਸਮਝਦਾਰੀ ਦੀ ਗੱਲ ਨਹੀਂ ਕਰਦਾ। ਨੰਬਰ 14, ਅੱਖਾਂ ਵਿੱਚ ਘੱਟਾ ਪਾਉਣਾ ਜਾਂ ਕਹਿ ਸਕਦੇ ਹਾਂ ਅਸੀਂ ਧੋਖਾ ਦੇਣਾ। ਚੋਰ ਸਿਪਾਹੀਆਂ ਦੀਆਂ ਅੱਖਾਂ ਵਿੱਚ ਘੱਟਾ ਪਾ ਕੇ ਭੱਜ ਗਿਆ। ਇਸ ਤਰ੍ਹਾਂ ਅਸੀਂ ਇਸ ਦਾ ਵਾਕ ਬਣਾ ਸਕਦੇ ਹਾਂ, ਭਾਵ ਧੋਖਾ ਦੇਣਾ। ਨੰਬਰ 15, ਅੱਖਾਂ ਮੀਟ ਜਾਣਾ, ਇਸ ਦਾ ਅਰਥ ਹੋਏਗਾ ਮਰ ਜਾਣਾ। ਰੀਤਾ 5 ਸਾਲ ਦੀ ਸੀ ਜਦੋਂ ਉਸਦੇ ਪਿਤਾ ਜੀ ਅੱਖਾਂ ਮੀਟ ਗਏ। ਠੀਕ ਹੈ ਜੀ, ਤੁਸੀਂ ਇਸ ਦਾ ਕੋਈ ਵੀ ਵਾਕ ਆਪਣੇ ਅਕੋਰਡਿੰਗ ਵੀ ਬਣਾ ਸਕਦੇ ਹੋ, ਸਾਰਿਆਂ ਦੇ ਲਗਭਗ ਆਪਣੇ ਅਕੋਰਡਿੰਗ ਤੁਸੀਂ ਵਾਕ ਬਣਾ ਸਕਦੇ ਹੋ, ਠੀਕ ਹੈ, ਕਿਉਂਕਿ ਤੁਹਾਨੂੰ ਸਿਰਫ ਅਰਥ ਕਲੀਅਰ ਹੋਣਾ ਵੱਡੀ ਗੱਲ ਹੈ। ਇਸ ਤੋਂ ਬਿਨਾਂ ਜਿਹੜੇ ਵਾਕ ਨੇ ਉਹ ਤਾਂ ਈਜ਼ੀ ਨੇ, ਖੁਦ ਵੀ ਬਣ ਜਾਂਦੇ ਨੇ। ਇਸ ਤੋਂ ਬਾਅਦ ਹੈ ਜੀ ਅਗਲਾ ਮੁਹਾਵਰਾ, ਅੱਖਾਂ ਫੇਰ ਲੈਣੀਆਂ। ਇਸ ਦਾ ਅਰਥ ਹੁੰਦਾ ਹੈ ਦੋਸਤੀ ਛੱਡ ਦੇਣੀ। ਸਵਾਰਥੀ ਮਿੱਤਰ ਮੁਸੀਬਤ ਵੇਲੇ ਅੱਖਾਂ ਫੇਰ ਲੈਂਦੇ ਹਨ। ਨੰਬਰ 17, ਅੱਡੀ ਚੋਟੀ ਦਾ ਜ਼ੋਰ ਲਾਉਣਾ, ਬਹੁਤ ਮਿਹਨਤ ਕਰਨੀ, ਜਾਂ ਕਹਿ ਸਕਦੇ ਹਾਂ ਵੀ ਘਾਲਣਾ ਘਾਲਣੀ ਹੈ ਨਾ, ਸਖਤ ਮਿਹਨਤ ਕਰਨੀ। ਮਿਹਨਤੀ ਵਿਦਿਆਰਥੀ ਪ੍ਰੀਖਿਆ ਵਿੱਚ ਵਧੀਆ ਅੰਕ ਪ੍ਰਾਪਤ ਕਰਨ ਲਈ ਅੱਡੀ ਚੋਟੀ ਦਾ ਜ਼ੋਰ ਦਿੰਦੇ ਹਨ। ਨੰਬਰ 18, ਅੰਗ ਪਾਲਣਾ ਭਾਵ ਸਹਾਈ ਹੋਣਾ, ਠੀਕ ਹੈ, ਕਹਿ ਸਕਦੇ ਹਾਂ ਵੀ ਕਿਸੇ ਦੀ ਸਹਾਇਤਾ ਕਰਨੀ ਹੈ ਨਾ, ਵੀ ਉਹਦੇ ਨਾਲ ਵੀ ਖੜ੍ਹ ਜਾਣਾ ਸਮੇਂ 'ਤੇ ਜਦੋਂ ਲੋੜ ਹੋਵੇ ਅਗਲੇ ਨੂੰ। ਭਗਵਾਨ ਕ੍ਰਿਸ਼ਨ ਨੇ ਗਰੀਬ ਸੁਦਾਮੇ ਦੀ ਦੋਸਤੀ ਦਾ ਅੰਗ ਪਾਲਿਆ, ਭਾਵ ਉਹਦੇ 'ਚ ਸਹਾਈ ਹੋਇਆ, ਉਹ ਸਹਾਇਤਾ ਕੀਤੀ। 19 ਨੰਬਰ, ਅਲਖ ਮੁਕਾਉਣਾ ਭਾਵ ਮਾਰ ਦੇਣਾ, ਖਤਮ ਕਰ ਦੇਣਾ ਕਿਸੇ ਨੂੰ। ਅਲਖ ਮੁਕਾਉਣ ਦਾ ਅਰਥ, ਬਹਾਦਰ ਲੋਕ ਵੈਰੀਆਂ ਦੀ ਅਲਖ ਮੁਕਾ ਕੇ ਹੀ ਦਮ ਲੈਂਦੇ ਨੇ, ਜਾਂ ਕਹਿ ਲਓ ਕਿ ਬਹਾਦਰ ਲੋਕ ਨੇ ਜਿਹੜੇ ਉਹ ਵੈਰੀਆਂ ਦੀ ਅਣਖ ਮੁਕਾ ਦਿੰਦੇ ਨੇ, ਇਸ ਤਰ੍ਹਾਂ ਵੀ ਲਿਖ ਸਕਦੇ ਹੋ ਤੁਸੀਂ। ਇਸ ਤੋਂ ਬਾਅਦ ਹੈ ਜੀ 20 ਨੰਬਰ ਮੁਹਾਵਰਾ, ਅੰਗੂਠਾ ਦਿਖਾਉਣਾ, ਇਨਕਾਰ ਕਰਨਾ। ਆਪਾਂ ਕਹਿੰਦੇ ਨੇ ਵੀ ਅੰਗੂਠਾ ਦਿਖਾ ਗਿਆ, ਉਹ ਤਾਂ ਇਨਕਾਰ ਕਰ ਦੇਣਾ। ਜਦੋਂ ਮੈਂ ਅਮਰਤ ਤੋਂ ਉਧਾਰ ਦਿੱਤੇ ਪੈਸੇ ਮੰਗੇ ਤਾਂ ਉਸਨੇ ਅੰਗੂਠਾ ਦਿਖਾ ਦਿੱਤਾ, ਇਨਕਾਰ ਕਰ ਦਿੱਤਾ, ਜਵਾਬ ਦੇ ਦਿੱਤਾ। ਠੀਕ ਹੈ ਜੀ, ਇੱਕ ਤੁਹਾਨੂੰ ਹੋਰ ਵੀ ਦੱਸ ਦਿੰਦਾ, ਨਿੱਕੀ ਜਿਹੀ ਗੱਲ ਇਹ ਹੈ, ਠੀਕ ਹੈ, ਪਰ ਇੰਪੋਰਟੈਂਟ ਹੈ ਕਿ ਜਿਹੜੇ ਮੁਹਾਵਰੇ ਹੁੰਦੇ ਨਾ, ਜਿਵੇਂ ਦੇਖੋ ਤੁਸੀਂ ਇਹ ਮੁਹਾਵਰੇ ਨੂੰ ਧਿਆਨ ਨਾਲ ਦੇਖੋ, ਅੰਗੂਠਾ ਦਿਖਾਉਣਾ ਜਦੋਂ ਆਪਾਂ ਨੇ ਵਾਕ ਦੇ ਵਿੱਚ ਵਰਤਿਆ ਤਾਂ ਇਹਨੂੰ ਥੋੜ੍ਹਾ ਜਿਹਾ ਮੋਡੀਫਾਈ ਕਰ ਲਿਆ ਆਪਾਂ ਨੇ। ਅੰਗੂਠਾ ਦਿਖਾ ਦਿੱਤਾ, ਜਦ ਕਿ ਦਿਖਾਉਣਾ ਸੇਮ ਸ਼ਬਦ ਨਹੀਂ ਵਰਤਿਆ, ਉਹਦੀ ਆਪਾਂ ਨੇ ਅਲੱਗ ਬਣਤਰ ਬਣਾ ਲਈ, ਹੈ ਨਾ। ਜਿਵੇਂ ਦਿਖਾ ਕੇ ਵੀ ਕਿਰਿਆ ਹੋ ਗਈ ਦਿਖਾਉਣਾ, ਤਾਂ ਉਹਦੀ ਆਪਾਂ ਨੇ ਫੋਰਮ ਚੇਂਜ ਕਰਤੀ, ਦਿਖਾਉਣਾ ਤੋਂ ਦਿਖਾ ਦਿੱਤਾ ਬਣਾਤਾ, ਠੀਕ ਹੈ। ਜਿਵੇਂ ਇੱਥੇ ਸੀ ਅਲਖ ਮੁਕਾਉਣਾ, ਮੁਕਾਉਣਾ ਤੋਂ ਮੁਕਾ ਕੇ ਇਸ ਤਰ੍ਹਾਂ ਬਣਾ ਦਿੱਤਾ। ਆਪਾਂ ਮੋਡੀਫਾਈ ਕਰਕੇ ਲਿਖ ਲੈਂਦੇ ਹਾਂ ਆਪਾਂ। ਇਹ ਮੁਹਾਵਰਿਆਂ ਨੂੰ ਮੋਡੀਫਾਈ ਕਰਕੇ ਲਿਖਿਆ ਜਾ ਸਕਦਾ ਹੈ ਅਤੇ ਜਿਹੜੇ ਅਖਾਣ ਨੇ ਉਹਨਾਂ ਨੂੰ ਸੇਮ ਦੀ ਸੇਮ ਹੀ ਲਿਖਣਾ ਹੁੰਦਾ। ਇਹ ਫਰਕ ਹੁੰਦਾ ਮੁਹਾਵਰੇ ਅਤੇ ਅਖਾਣ ਦੇ ਵਿੱਚ। ਇਸ ਤੋਂ ਬਿਨਾਂ ਇੱਕ ਗੱਲ ਹੋਰ ਵੀ ਇੰਪੋਰਟੈਂਟ ਹੈ, ਬਹੁਤ ਤੇ ਵਿਦਿਆਰਥੀ ਗਲਤੀ ਕਰਦੇ ਹੁੰਦੇ ਨੇ ਛੋਟੇ, ਤਾਂ ਉਹ ਕੀ ਕਰ ਦਿੰਦੇ ਨੇ, ਕਈ ਵਾਰ ਅਰਥ ਹੈ ਜਿਹੜਾ ਅਰਥ ਉਹਨੂੰ ਇੱਥੇ ਲਿਖ ਲੈਂਦੇ ਨੇ, ਭਾਵ ਅਰਥ ਨੂੰ ਨਹੀਂ ਅਸੀਂ ਵਾਕ ਦੇ ਵਿੱਚ ਲੈ ਕੇ ਆਉਣਾ ਹੁੰਦਾ, ਅਰਥ ਤਾਂ ਪ੍ਰਗਟ ਹੋਣਾ ਚਾਹੀਦਾ, ਠੀਕ ਹੈ। ਅਰਥ ਤਾਂ ਆਪਣੇ ਆਪ ਨਿਕਲਣਾ ਚਾਹੀਦਾ, ਜਦ ਕਿ ਇਹ ਸ਼ਬਦ ਨੂੰ ਹੀ ਇਹਦੇ ਵਿੱਚ ਸ਼ਾਮਲ ਕਰਨਾ ਹੁੰਦਾ ਵਾਕ ਦੇ ਵਿੱਚ। ਇਸ ਤੋਂ ਬਾਅਦ ਸ਼ੁਰੂ ਕਰਦੇ ਹਾਂ ਜੀ ਅਸੀਂ ਅਗਲਾ ਮੁਹਾਵਰਾ, ਇੱਕ ਅੱਖ ਨਾਲ ਵੇਖਣਾ, ਸਭ ਨੂੰ ਬਰਾਬਰ ਸਮਝਣਾ। ਮਾਂ ਆਪਣੇ ਸਾਰੇ ਬੱਚਿਆਂ ਨੂੰ ਇੱਕ ਅੱਖ ਨਾਲ ਵੇਖਦੀ ਹੈ। 22 ਨੰਬਰ ਮੁਹਾਵਰਾ, ਇੱਕ ਮੁੱਠ ਹੋਣਾ, ਏਕਤਾ ਹੋਣੀ, ਠੀਕ ਹੈ, ਏਕਾ ਹੋਣਾ। ਸਾਨੂੰ ਵਿਦੇਸ਼ੀ ਹਮਲਿਆਂ ਦਾ ਇੱਕ ਮੁੱਠ ਹੋ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ 23 ਨੰਬਰ ਮੁਹਾਵਰਾ, ਇੱਟ ਨਾਲ ਇੱਟ ਖੜਕਾਉਣੀ, ਤਬਾਹੀ ਮਚਾਉਣੀ। ਬੰਦਾ ਬਹਾਦਰ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ। ਨੰਬਰ 24, 24 ਨੰਬਰ ਮੁਹਾਵਰਾ ਹੈ, ਈਦ ਦਾ ਚੰਦ ਹੋਣਾ, ਬਹੁਤ ਚਿਰ ਬਾਅਦ ਮਿਲਣਾ। ਪਿੰਕੀ, ਤੂੰ ਤਾਂ ਈਦ ਦਾ ਚੰਦ ਹੀ ਹੋ ਗਈ ਏਂ, ਕਦੇ ਮਿਲਦੀ ਹੀ ਨਹੀਂ, ਠੀਕ ਹੈ। ਇੱਦਾਂ ਇਸ ਤਰ੍ਹਾਂ ਮੁਹਾਵਰੇ ਦਾ ਵਾਕ ਜਿਹੜਾ ਉਹ ਬਣਾਇਆ ਜਾ ਸਕਦਾ ਹੈ। ਈਨ ਮੰਨਣੀ ਭਾਵ ਹਾਰ ਮੰਨਣੀ। ਹਰਨਾਕਸ਼ ਦੇ ਆਪਣੇ ਪੁੱਤਰ ਪ੍ਰਹਿਲਾਦ ਨੇ ਉਸ ਦੀ ਈਨ ਨਾ ਮੰਨੀ, ਭਾਵ ਹਾਰ ਨਹੀਂ ਉਹਨੇ ਮੰਨੀ ਸੀ। 26 ਨੰਬਰ ਮੁਹਾਵਰਾ, ਸੱਤੀ ਕੱਪੜੀ ਅੱਗ ਲੱਗਣੀ, ਬਹੁਤ ਗੁੱਸੇ ਦੇ ਵਿੱਚ ਹੋਣਾ। ਆਪਣੀ ਬੁਰਾਈ ਸੁਣਦਿਆਂ ਹੀ ਉਸ ਦੇ ਸੱਤੀ ਕੱਪੜੇ ਅੱਗ ਲੱਗ ਗਈ। ਇਸ ਤੋਂ ਬਾਅਦ ਹੈ 27 ਨੰਬਰ ਮੁਹਾਵਰਾ, ਸਰ ਕਰਨਾ ਭਾਵ ਜਿੱਤ ਲੈਣਾ। ਹਰੀ ਸਿੰਘ ਨਲੂਏ ਨੇ ਜਦੋਂ ਜਮਰੌਦ ਦਾ ਕਿਲ੍ਹਾ ਸਰ ਕਰ ਲਿਆ ਤਾਂ ਮਹਾਰਾਜਾ ਰਣਜੀਤ ਸਿੰਘ ਉਸ 'ਤੇ ਬਹੁਤ ਖੁਸ਼ ਹੋਏ। ਇਸ ਤਰ੍ਹਾਂ ਸਰ ਕਰਨਾ ਦਾ ਵਾਕ ਬਣਾਇਆ ਜਾ ਸਕਦਾ ਹੈ। 28 ਨੰਬਰ ਮੁਹਾਵਰਾ, ਸਾਹ ਸੁੱਕਣਾ, ਡਰ ਜਾਣਾ। ਬਿਨਾਂ ਹੈਲਮਟ ਤੋਂ ਮੋਟਰਸਾਈਕਲ ਚਲਾਉਂਦਿਆਂ ਪੁਲਿਸ ਨਾਕਾ ਵੇਖ ਕੇ ਰਮੇਸ਼ ਦੇ ਸਾਹ ਸੁੱਕ ਗਏ। ਇਸ ਤਰ੍ਹਾਂ ਇਸ ਦਾ ਵਾਕ ਬਣਾਇਆ ਜਾ ਸਕਦਾ ਹੈ। ਇਸ ਤੋਂ ਬਾਅਦ ਹੈ ਜੀ 29 ਨੰਬਰ ਮੁਹਾਵਰਾ, 29 ਨੰਬਰ ਮੁਹਾਵਰਾ ਹੈਗਾ ਸਿਰ ਫੇਰਨਾ। ਸਿਰ ਫੇਰਨਾ, ਅੰਗੂਠਾ ਦਿਖਾਉਣਾ, ਇੱਕੋ ਚੀਜ਼ ਹੋ ਗਈ ਉਹ, ਠੀਕ ਹੈ, ਭਾਵ ਇਨਕਾਰ ਕਰ ਦੇਣਾ। ਜਦੋਂ ਮੈਂ ਲੋੜ ਪੈਣ 'ਤੇ ਨਤਾਸ਼ਾ ਤੋਂ ਪੈਸੇ ਮੰਗੇ ਤਾਂ ਉਸ ਨੇ ਸਿਰ ਫੇਰ ਦਿੱਤਾ, ਠੀਕ ਹੈ। ਜਾਂ ਕੋਈ ਵੀ ਕਹਿ ਸਕਦੇ ਹੋ, ਮੈਂ ਮੇਰੇ ਦੋਸਤ ਤੋਂ ਪੈਸੇ ਮੰਗੇ ਤਾਂ ਉਹਨੇ ਸਿਰ ਫੇਰ ਦਿੱਤਾ। ਕਿਸੇ ਵੀ ਤਰੀਕੇ ਨਾਲ ਤੁਸੀਂ ਆਪਣੇ ਅਕੋਰਡਿੰਗ ਮੋਡੀਫਾਈ ਕਰਕੇ ਵਾਕ ਬਣਾ ਸਕਦੇ ਹੋ। ਇਸ ਤੋਂ ਬਾਅਦ ਹੈ ਜੀ 30 ਨੰਬਰ ਮੁਹਾਵਰਾ, ਸਿਰ ਪੈਰ ਨਾ ਹੋਣਾ, ਬਿਲਕੁਲ ਝੂਠ। ਕਮਲੇਸ਼ ਦੀ ਗੱਲ ਸਮਝ ਨਹੀਂ ਆਉਂਦੀ ਕਿਉਂਕਿ ਉਸ ਦੀ ਗੱਲ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਬਿਲਕੁਲ ਝੂਠ ਹੁੰਦੀ ਹੈ ਮਤਲਬ ਗੱਲ, ਠੀਕ ਹੈ। ਸਿਰ 'ਤੇ ਪੈਣੀ, ਔਕੜ ਆ ਜਾਣੀ, ਮੁਸ਼ਕਲ ਆ ਜਾਣੀ, ਸਮੱਸਿਆ ਆ ਜਾਣੀ, ਬਿਪਤਾ ਪੈ ਜਾਣੀ, ਠੀਕ ਹੈ। ਇਹ ਇਹਦੇ ਅਲੱਗ-ਅਲੱਗ ਅਰਥ ਹੋ ਸਕਦੇ ਨੇ। ਪਿਤਾ ਦੀ ਮੌਤ ਤੋਂ ਬਾਅਦ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਵਿਚਾਰੇ ਸਤੀਸ਼ ਦੇ ਸਿਰ ਉੱਤੇ ਪੈ ਗਈ। ਇਸ ਤੋਂ ਬਾਅਦ ਹੈ ਜੀ 32 ਨੰਬਰ ਮੁਹਾਵਰਾ, ਸਿਰ ਧੜ ਦੀ ਬਾਜੀ ਲਾਉਣਾ, ਮਰਨ ਲਈ ਤਿਆਰ ਹੋ ਜਾਣਾ, ਭਾਵ ਵੀ ਆਪਣੇ ਆਪ ਨੂੰ ਪੂਰਾ ਅਰਪਣ ਕਰਤਾ ਕਿਸੇ ਕੰਮ ਦੇ ਵਿੱਚ, ਝੋਕਤਾ ਪੂਰਾ, ਠੀਕ ਹੈ। ਪੰਜਾਬੀ ਹੋਣ ਜਾਂ ਮਰਹੱਟੇ ਜਾਂ ਰਾਜਪੂਤ, ਦੁਸ਼ਮਣ ਨਾਲ ਸਿਰ ਧੜ ਦੀ ਬਾਜੀ ਲਾ ਕੇ ਲੜਦੇ ਨੇ, ਭਾਵ ਆਪਣੇ ਆਪ ਨੂੰ ਪੂਰਾ ਵਿੱਚ ਸ਼ਾਮਲ ਕਰ ਦਿੰਦੇ ਨੇ, ਹੈ ਨਾ, ਝੋਕ ਦਿੰਦੇ ਨੇ ਪੂਰੀ ਤਰ੍ਹਾਂ, ਮਰਨ ਲਈ ਤਿਆਰ ਹੋ ਜਾਂਦੇ ਨੇ। ਇਸ ਤੋਂ ਬਾਅਦ ਹੈ ਜੀ 33 ਨੰਬਰ ਮੁਹਾਵਰਾ, ਹੱਥ ਪੈਰ ਮਾਰਨਾ, ਕੋਸ਼ਿਸ਼ ਕਰਨਾ। ਨਰੇਸ਼ ਨੇ ਨੌਕਰੀ ਲੈਣ ਲਈ ਬਹੁਤ ਹੱਥ ਪੈਰ ਮਾਰੇ, ਪਰ ਉਸ ਨੂੰ ਕਿਤੇ ਵੀ ਨੌਕਰੀ ਨਾ ਮਿਲੀ। ਇਸ ਤੋਂ ਬਾਅਦ ਹੈ ਜੀ 34 ਨੰਬਰ, ਹਰਨ ਹੋ ਜਾਣਾ, ਭਾਵ ਦੌੜ ਜਾਣਾ। ਪੁਲਿਸ ਨੂੰ ਦੇਖ ਕੇ ਚੋਰ ਹਰਨ ਹੋ ਗਿਆ, ਭਾਵ ਦੌੜ ਗਿਆ, ਭੱਜ ਗਿਆ। ਇਸ ਤੋਂ ਬਾਅਦ ਹੈ ਜੀ 35 ਨੰਬਰ ਮੁਹਾਵਰਾ, ਹੱਥ ਅੱਡਣਾ, ਭਾਵ ਮੰਗਣਾ, ਭੀਖ ਮੰਗਣਾ ਕਹਿ ਸਕਦੇ ਜਿਵੇਂ ਅਸੀਂ। ਅਣਖੀਲਾ ਇਨਸਾਨ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਦਾ। 36 ਨੰਬਰ ਮੁਹਾਵਰਾ, ਹੱਥ ਵਟਾਉਣਾ, ਮਦਦ ਕਰਨਾ। ਸਕੂਲੋਂ ਜਾ ਕੇ ਰਮੇਸ਼ ਦੁਕਾਨ 'ਤੇ ਆਪਣੇ ਪਿਤਾ ਜੀ ਨਾਲ ਹੱਥ ਵਟਾਉਂਦਾ ਹੈ। ਇਸ ਤੋਂ ਬਾਅਦ ਹੈ 37 ਨੰਬਰ ਮੁਹਾਵਰਾ, ਹੱਥੀਂ ਛਾਵਾਂ ਕਰਨੀਆਂ, ਭਾਵ ਅਸ਼ੀਰਵਾਦ ਦੇਣਾ। ਸਾਡੇ ਸਮਾਜ ਵਿੱਚ ਸੱਸਾਂ ਆਪਣੇ ਜਵਾਈਆਂ ਨੂੰ ਹੱਥੀਂ ਛਾਵਾਂ ਕਰਦੀਆਂ ਹਨ, ਜਾਂ ਕਹਿ ਸਕਦੇ ਹਾਂ ਮਾਵਾਂ ਆਪਣੇ ਪੁੱਤਰਾਂ ਨੂੰ ਹਮੇਸ਼ਾ ਹੱਥੀਂ ਛਾਵਾਂ ਕਰਦੀਆਂ ਹਨ। ਕਿਸੇ ਤਰੀਕੇ ਨਾਲ ਤੁਸੀਂ ਮੁਹਾਵਰੇ ਦਾ ਵਾਕ ਜਿਹੜਾ ਉਹ ਮੋਡੀਫਾਈ ਕਰਕੇ ਬਣਾ ਸਕਦੇ ਹੋ, ਈਜ਼ੀ ਬਣਾ ਸਕਦੇ ਹੋ। ਇਸ ਤੋਂ ਬਾਅਦ ਹੈ ਜੀ 38 ਨੰਬਰ ਮੁਹਾਵਰਾ, ਹੱਥ ਤੰਗ ਹੋਣਾ, ਭਾਵ ਗਰੀਬੀ ਹੋਣੀ, ਪੈਸੇ ਘੱਟ ਹੋਣਾ, ਠੀਕ ਹੈ, ਕਹਿ ਸਕਦੇ ਹਾਂ ਆਰਥਿਕ ਪੱਖੋਂ ਕਮਜ਼ੋਰ ਹੋਣਾ। ਮਹਿੰਗਾਈ ਕਾਰਨ ਚੰਗੀ ਤਨਖਾਹ ਲੈਣ ਵਾਲਿਆਂ ਦਾ ਵੀ ਹੱਥ ਤੰਗ ਹੀ ਰਹਿੰਦਾ ਹੈ। ਇਸ ਤੋਂ ਬਾਅਦ ਹੈ ਜੀ 39 ਨੰਬਰ ਮੁਹਾਵਰਾ, ਵਿਆਹ ਕਰਨਾ। ਇਸ ਦਾ ਅਰਥ ਹੋਏਗਾ ਹੱਥ ਪੀਲੇ ਕਰਨਾ। ਇਹਦਾ ਅਰਥ ਹੁੰਦਾ ਵਿਆਹ ਕਰਨਾ, ਠੀਕ ਹੈ। ਸ਼ਾਮ ਲਾਲ ਨੂੰ ਆਪਣੀ ਧੀ ਦੇ ਹੱਥ ਪੀਲੇ ਕਰਨ ਦੀ ਚਿੰਤਾ ਲੱਗੀ ਰਹਿੰਦੀ ਹੈ। ਸੋ ਇਸ ਤਰੀਕੇ ਨਾਲ ਸਾਡੇ ਹਾਹਾ ਤੱਕ ਨੇ ਜਿਹੜੇ ਇਹ ਸਾਰੇ ਮੁਹਾਵਰੇ ਕੰਪਲੀਟ ਹੋ ਚੁੱਕੇ ਨੇ। ਬਾਕੀ ਕੱਕੇ ਤੋਂ ਸਟਾਰਟ ਹੋ ਕੇ ਕੁਝ ਮੁਹਾਵਰੇ ਨੇ ਜਿਹੜੇ ਉਹ ਤੁਹਾਨੂੰ ਮਿਲਣਗੇ ਭਾਗ 2 ਦੇ ਵਿੱਚ, ਤੇ ਇਸ ਤੋਂ ਬਾਅਦ ਭਾਗ ਨੰਬਰ 3 ਬਣੇਗਾ। ਤਿੰਨ ਵੀਡੀਓਜ਼ ਬਣਨਗੀਆਂ ਮੁਹਾਵਰਿਆਂ ਦੇ ਉੱਤੇ, ਸਾਰੀਆਂ ਵੀਡੀਓਜ਼ ਦੇਖ ਲਿਓ। ਸੋ ਇਹ ਵੀਡੀਓ ਇੱਥੋਂ ਤੱਕ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।